ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜ਼ਮੀਨ ਬਾਈ ਜੀ ਮੈਂ ਦਿਖਾ ਰਿਹਾ, 3 ਕਿੱਲਿਆਂ ਦਾ, 3.5 ਕਿੱਲਿਆਂ ਦਾ ਫਰੰਟ ਹੈ। ਖੱਬੇ ਪਾਸੇ ਜਿਹੜੀ ਤੁਸੀਂ ਦੇਖ ਰਹੇ ਹੋ ਜ਼ਮੀਨ ਆ, ਪਹੀ ਵੀ ਨਾਲ ਨਾਲ ਲੱਗ ਗਈ, ਉਹ ਅੱਗੇ ਜਾ ਕੇ ਥੋੜੀ ਚੌੜੀ ਹੋ ਗਈ, ਉਹ ਖੱਬੇ ਪਾਸੇ ਨੂੰ ਚੌੜੀ ਹੋ ਗਈ। ਆ ਸੱਜੇ ਪਾਸੇ ਸਾਰਾ ਇਹ 3, 3.5 ਕਿੱਲਿਆਂ ਦਾ ਫਰੰਟ ਹੈ। ਵਧੀਆ ਸੜਕ ਹੈ ਟੌਪ ਦੀ। ਜਗਰਾਵਾਂ ਵਾਲੀ ਰੋਡ ਦੇ ਉੱਪਰੋਂ ਇਹ ਰੋਡ ਆ ਰਹੀ ਆ। ਜਦੋਂ ਆਪਾਂ ਨਾਨਕਸਰ ਦੇ ਕੋਲੋਂ ਨਹੀਂ ਆਉਂਦੇ ਇੱਧਰ ਗਾਲਬ ਕਲਾਂ ਵੱਲ ਨੂੰ, ਇਹ ਗਾਲਬ ਕਲਾਂ ਵੱਲ ਨੂੰ ਮਤਲਬ ਆ ਕੇ ਜ਼ਮੀਨ ਹੈਗੀ ਆ। ਰੋਡ ਤੇ ਫਰੰਟ ਲੱਗਦਾ ਹੈ ਤੇ ਤੁਸੀਂ ਸਾਲਮ ਮੋਟਰ ਹੈ ਬਾਈ ਜੀ, ਔਰ ਤਕਸੀਮ ਨੰਬਰ ਨੇ। 8, 8.5 ਕਿੱਲੇ ਜ਼ਮੀਨ ਹੈਗੀ ਆ ਵੀਰਿਓ, ਮਤਲਬ ਤਕਰੀਬਨ 9 ਕਿੱਲੇ ਮੰਨ ਕੇ ਚੱਲੋ ਤੁਸੀਂ। ਔਰ ਇਹ ਤੁਹਾਨੂੰ ਟੱਕ ਮੈਂ ਦੇ ਦਿੰਨਾਗਾ ਘੱਟ ਰੇਟ, ਲੇਕਿਨ ਰਜਿਸਟਰੀ ਕਰਾਉਣੀ ਪਊਗੀ ਤੁਹਾਨੂੰ ਇਹਦੀ ਇਸੇ ਨਵੰਬਰ ਦੇ ਵਿੱਚ ਵਿੱਚ। ਇਹਦੀ ਮੈਂ ਵੀਡੀਓ ਵੈਸੇ ਬੋਲ ਕੇ ਵੀ ਪਾਈ ਆ, ਤੇ ਤੁਹਾਨੂੰ ਰਜਿਸਟਰੀ ਕਰਾਉਣੀ ਪਊ ਨਵੰਬਰ ਦੇ ਵਿੱਚ ਵਿੱਚ, ਤੇ ਰੇਟ ਤੁਹਾਨੂੰ ਦੇ ਦਾਂਗੇ 52 ਲੱਖ ਰੁਪਏ ਨੂੰ ਜ਼ਮੀਨ ਇਹ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜ਼ਮੀਨ ਬਾਈ ਜੀ ਮੈਂ ਦਿਖਾ ਰਿਹਾ, 3 ਕਿੱਲਿਆਂ ਦਾ, 3.5 ਕਿੱਲਿਆਂ ਦਾ ਫਰੰਟ ਹੈ। ਖੱਬੇ ਪਾਸੇ ਜਿਹੜੀ ਤੁਸੀਂ ਦੇਖ ਰਹੇ ਹੋ ਜ਼ਮੀਨ ਆ, ਪਹੀ ਵੀ ਨਾਲ ਨਾਲ ਲੱਗ ਗਈ, ਉਹ ਅੱਗੇ ਜਾ ਕੇ ਥੋੜੀ ਚੌੜੀ ਹੋ ਗਈ, ਉਹ ਖੱਬੇ ਪਾਸੇ ਨੂੰ ਚੌੜੀ ਹੋ ਗਈ। ਆ ਸੱਜੇ ਪਾਸੇ ਸਾਰਾ ਇਹ 3, 3.5 ਕਿੱਲਿਆਂ ਦਾ ਫਰੰਟ ਹੈ। ਵਧੀਆ ਸੜਕ ਹੈ ਟੌਪ ਦੀ। ਜਗਰਾਵਾਂ ਵਾਲੀ ਰੋਡ ਦੇ ਉੱਪਰੋਂ ਇਹ ਰੋਡ ਆ ਰਹੀ ਆ। ਜਦੋਂ ਆਪਾਂ ਨਾਨਕਸਰ ਦੇ ਕੋਲੋਂ ਨਹੀਂ ਆਉਂਦੇ ਇੱਧਰ ਗਾਲਬ ਕਲਾਂ ਵੱਲ ਨੂੰ, ਇਹ ਗਾਲਬ ਕਲਾਂ ਵੱਲ ਨੂੰ ਮਤਲਬ ਆ ਕੇ ਜ਼ਮੀਨ ਹੈਗੀ ਆ। ਰੋਡ ਤੇ ਫਰੰਟ ਲੱਗਦਾ ਹੈ ਤੇ ਤੁਸੀਂ ਸਾਲਮ ਮੋਟਰ ਹੈ ਬਾਈ ਜੀ, ਔਰ ਤਕਸੀਮ ਨੰਬਰ ਨੇ। 8, 8.5 ਕਿੱਲੇ ਜ਼ਮੀਨ ਹੈਗੀ ਆ ਵੀਰਿਓ, ਮਤਲਬ ਤਕਰੀਬਨ 9 ਕਿੱਲੇ ਮੰਨ ਕੇ ਚੱਲੋ ਤੁਸੀਂ। ਔਰ ਇਹ ਤੁਹਾਨੂੰ ਟੱਕ ਮੈਂ ਦੇ ਦਿੰਨਾਗਾ ਘੱਟ ਰੇਟ, ਲੇਕਿਨ ਰਜਿਸਟਰੀ ਕਰਾਉਣੀ ਪਊਗੀ ਤੁਹਾਨੂੰ ਇਹਦੀ ਇਸੇ ਨਵੰਬਰ ਦੇ ਵਿੱਚ ਵਿੱਚ। ਇਹਦੀ ਮੈਂ ਵੀਡੀਓ ਵੈਸੇ ਬੋਲ ਕੇ ਵੀ ਪਾਈ ਆ, ਤੇ ਤੁਹਾਨੂੰ ਰਜਿਸਟਰੀ ਕਰਾਉਣੀ ਪਊ ਨਵੰਬਰ ਦੇ ਵਿੱਚ ਵਿੱਚ, ਤੇ ਰੇਟ ਤੁਹਾਨੂੰ ਦੇ ਦਾਂਗੇ 52 ਲੱਖ ਰੁਪਏ ਨੂੰ ਜ਼ਮੀਨ ਇਹ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਜ਼ਮੀਨ ਬਾਈ ਜੀ ਮੈਂ ਦਿਖਾ ਰਿਹਾ, 3 ਕਿੱਲਿਆਂ ਦਾ, 3.5 ਕਿੱਲਿਆਂ ਦਾ ਫਰੰਟ ਹੈ। ਖੱਬੇ ਪਾਸੇ ਜਿਹੜੀ ਤੁਸੀਂ ਦੇਖ ਰਹੇ ਹੋ ਜ਼ਮੀਨ ਆ, ਪਹੀ ਵੀ ਨਾਲ ਨਾਲ ਲੱਗ ਗਈ, ਉਹ ਅੱਗੇ ਜਾ ਕੇ ਥੋੜੀ ਚੌੜੀ ਹੋ ਗਈ, ਉਹ ਖੱਬੇ ਪਾਸੇ ਨੂੰ ਚੌੜੀ ਹੋ ਗਈ। ਆ ਸੱਜੇ ਪਾਸੇ ਸਾਰਾ ਇਹ 3, 3.5 ਕਿੱਲਿਆਂ ਦਾ ਫਰੰਟ ਹੈ। ਵਧੀਆ ਸੜਕ ਹੈ ਟੌਪ ਦੀ। ਜਗਰਾਵਾਂ ਵਾਲੀ ਰੋਡ ਦੇ ਉੱਪਰੋਂ ਇਹ ਰੋਡ ਆ ਰਹੀ ਆ। ਜਦੋਂ ਆਪਾਂ ਨਾਨਕਸਰ ਦੇ ਕੋਲੋਂ ਨਹੀਂ ਆਉਂਦੇ ਇੱਧਰ ਗਾਲਬ ਕਲਾਂ ਵੱਲ ਨੂੰ, ਇਹ ਗਾਲਬ ਕਲਾਂ ਵੱਲ ਨੂੰ ਮਤਲਬ ਆ ਕੇ ਜ਼ਮੀਨ ਹੈਗੀ ਆ। ਰੋਡ ਤੇ ਫਰੰਟ ਲੱਗਦਾ ਹੈ ਤੇ ਤੁਸੀਂ ਸਾਲਮ ਮੋਟਰ ਹੈ ਬਾਈ ਜੀ, ਔਰ ਤਕਸੀਮ ਨੰਬਰ ਨੇ। 8, 8.5 ਕਿੱਲੇ ਜ਼ਮੀਨ ਹੈਗੀ ਆ ਵੀਰਿਓ, ਮਤਲਬ ਤਕਰੀਬਨ 9 ਕਿੱਲੇ ਮੰਨ ਕੇ ਚੱਲੋ ਤੁਸੀਂ। ਔਰ ਇਹ ਤੁਹਾਨੂੰ ਟੱਕ ਮੈਂ ਦੇ ਦਿੰਨਾਗਾ ਘੱਟ ਰੇਟ, ਲੇਕਿਨ ਰਜਿਸਟਰੀ ਕਰਾਉਣੀ ਪਊਗੀ ਤੁਹਾਨੂੰ ਇਹਦੀ ਇਸੇ ਨਵੰਬਰ ਦੇ ਵਿੱਚ ਵਿੱਚ। ਇਹਦੀ ਮੈਂ ਵੀਡੀਓ ਵੈਸੇ ਬੋਲ ਕੇ ਵੀ ਪਾਈ ਆ, ਤੇ ਤੁਹਾਨੂੰ ਰਜਿਸਟਰੀ ਕਰਾਉਣੀ ਪਊ ਨਵੰਬਰ ਦੇ ਵਿੱਚ ਵਿੱਚ, ਤੇ ਰੇਟ ਤੁਹਾਨੂੰ ਦੇ ਦਾਂਗੇ 52 ਲੱਖ ਰੁਪਏ ਨੂੰ ਜ਼ਮੀਨ ਇਹ ਜੀ।